ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਇਸ ਟਾਈਮ ਮੈਂ ਮੌਜੂਦ ਸੀ ਘੱਗੇ ਗੁਰੂ ਘਰ ਦੇ ਵਿੱਚ। ਅੱਜ ਇੱਥੇ ਗੱਲ ਕੀਤੀ ਜਾਵੇ ਤਾਂ ਸਾਡੇ ਸੀਨੀਅਰ ਪੱਤਰਕਾਰ ਸੁਖਵਿੰਦਰ ਸਿੰਘ ਦਗਾਲ, ਜਿਨ੍ਹਾਂ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਕਮੇਟੀ ਜਿਹੜੀ ਹੈਗੀ ਅੰਮ੍ਰਿਤਸਰ ਵੱਲੋਂ, ਉਹਨਾਂ ਵੱਲੋਂ ਉਹਨਾਂ ਨੂੰ ਹਲਕਾ ਸ਼ਤਰਾਣਾ ਦਾ ਯਾਨੀ ਕਿ ਇੰਚਾਰਜ ਨਿਯੁਕਤ ਕੀਤਾ ਗਿਆ। ਔਰ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਉਹਨਾਂ ਦੇ ਸਹਿਯੋਗੀ ਨੇ, ਮੈਂਬਰ ਨੇ, ਉਹ ਵੀ ਇੱਥੇ ਗੁਰੂ ਘਰ ਦੇ ਵਿੱਚ ਪਹੁੰਚੇ ਹੋਏ ਨੇ ਔਰ ਸੁਖਵਿੰਦਰ ਜੀ ਵੀ ਇੱਥੇ ਆਏ ਨੇ, ਉਹਨਾਂ ਦਾ ਸਨਮਾਨ ਵੀ ਕੀਤਾ ਜਾ ਰਿਹਾ ਅੱਜ। ਔਰ ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਵੀ ਕਰਦੇ ਹਾਂ ਔਰ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਸਪੈਸ਼ਲੀ ਤੌਰ ਤੇ ਕਿ ਜਿਹੜੇ ਅੱਜ ਸ਼ਤਰਾਣਾ ਹਲਕੇ ਦਾ ਇੰਚਾਰਜ ਉਹਨਾਂ ਨੂੰ ਨਿਯੁਕਤ ਕੀਤਾ ਗਿਆ। ਬਾਕੀ ਸਾਰੀ ਗੱਲਬਾਤ ਆਪਾਂ ਉਹਨਾਂ ਦੇ ਜ਼ਬਾਨੀ ਚੋਂ ਸੁਣਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਵਿਸ਼ੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਜਦ ਤੁਹਾਨੂੰ ਬਹੁਤ ਵੱਡੀ ਜੋ ਆਪਾਂ ਕਹਿ ਦਈਏ ਜ਼ਿੰਮੇਵਾਰੀ ਸੌਂਪੀ ਗਈ ਹੈ?
ਇਹ ਪਾਰਟੀ ਨੇ, ਸਾਡੀ ਹਾਈ ਕਮਾਂਡ ਨੇ ਸਾਡੀਆਂ ਗਤੀਵਿਧੀਆਂ ਨੂੰ ਮੈਨੂੰ ਲਾਇਕ ਸਮਝਦੇ ਹੋਏ, ਸਾਡੀ ਹਲਕੇ ਦੀ ਟੀਮ ਨੇ, ਸਾਰਿਆਂ ਨੇ ਮੇਰੇ ਤੇ ਸਹਿਮਤੀ ਦੇ ਕੇ ਮੈਨੂੰ ਲਾਇਕ ਸਮਝਦੇ ਹੋਏ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ, ਕਿਉਂਕਿ ਪਿੱਛੇ ਲੰਮੇ ਸਮੇਂ ਤੋਂ ਅਸੀਂ ਕੰਮ ਕਰ ਰਹੇ ਹਾਂ। ਮੈਂ ਆਪਣੇ ਬਚਪਨ ਤੋਂ ਹੀ ਪਾਰਟੀ ਨਾਲ ਜੁੜਿਆ ਹੋਇਆ ਤੇ ਜਦੋਂ ਮੈਂ ਪੜ੍ਹਾਈ ਕਰਦਾ ਹੁੰਦਾ ਸੀ ਤੇ ਪੜ੍ਹਦਾ ਸੀ, ਉਸ ਸਮੇਂ ਵੀ ਮੈਂ ਇਸੇ ਪਾਰਟੀ ਦੇ ਨਾਲ ਹੀ ਰਿਹਾ। ਮੈਂ ਇਸ ਤੋਂ ਇਲਾਵਾ ਕਿਸੇ ਵੀ ਪਾਰਟੀ ਦੇ ਕੋਈ ਮੈਂਬਰਸ਼ਿਪ ਨਹੀਂ, ਕਿਸੇ ਦੇ ਨਾਲ ਵਿੱਚ ਮੇਰੀ ਕੋਈ ਗਤੀਵਿਧੀ ਨਹੀਂ। ਤੇ ਮੈਂ ਬਚਪਨ ਤੋਂ ਹੀ, ਜਦੋਂ ਤੋਂ ਮੇਰੀ ਸੁਰਤ ਸੰਭਲੀ ਹੈ, ਮੈਂ ਸਿਮਰਨਜੀਤ ਸਿੰਘ ਮਾਨ ਸਾਹਿਬ ਨਾਲ ਹੀ ਜੁੜਿਆ ਹੋਇਆ। ਤੇ ਮੈਨੂੰ ਇਹ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਪਾਰਟੀ ਦਾ, ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਮੈਨੂੰ ਇਸ ਲਾਇਕ ਸਮਝਿਆ ਤੇ ਮੈਂ ਆਪਣੀ ਤਨਦੇਹੀ ਨਾਲ, ਇਮਾਨਦਾਰੀ ਨਾਲ ਆਪਣੀ ਸੇਵਾ ਜਿਹੜੀ ਮੈਨੂੰ ਦਿੱਤੀ ਹੈ, ਇਹ ਨਿਭਾਵਾਂਗਾ ਤੇ ਕੋਈ ਵੀ ਕੁਤਾਹੀ, ਕੋਈ ਵੀ ਅਣਗਹਿਲੀ ਨਹੀਂ ਮੈਂ ਕਰਾਂਗਾ।
ਆਉਣ ਵਾਲੇ ਦਿਨਾਂ ਦੇ ਵਿੱਚ ਸੁਖਵਿੰਦਰ ਜੀ, ਕੀ ਆਪਣੀਆਂ ਰਣਨੀਤੀ ਹੈਗੀਆਂ ਨੇ ਆਪਣੇ ਹਲਕੇ ਸ਼ਤਰਾਣੇ ਦੀ ਗੱਲ ਕੀਤੀ ਜਾਵੇ ਤਾਂ?
ਕੀ ਸੁਧਾਰ ਤੁਸੀਂ ਲੈ ਕੇ ਆਓਗੇ ਜੇ?
ਆਉਣ ਵਾਲੇ ਸਮੇਂ ਦੇ ਵਿੱਚ ਜੀ, ਜਿਹੜਾ ਮੈਂ ਲੋਕਾਂ ਨਾਲ ਜੁੜਾਂਗਾ, ਹਰ ਪਿੰਡ ਜਾਵਾਂਗਾ, ਹਰ ਘਰ ਜਾਵਾਂਗਾ। ਜਿਹੜੇ ਵੀ ਪਾਰਟੀ ਦੇ ਸਾਡੇ ਪੁਰਾਣੇ ਸੀਨੀਅਰ ਬੈਠੇ ਨੇ, ਉਹਨਾਂ ਨੂੰ ਨਾਲ ਲੈ ਕੇ ਪਾਰਟੀ ਦਾ ਜਿਹੜਾ ਦਾਇਰਾ ਮੈਂ ਹੋਰ ਵੱਡਾ ਕਰਾਂਗਾ। ਹਰ ਪਿੰਡ ਦੇ ਵਿੱਚ ਟੀਮ ਖੜ੍ਹੀ ਕਰਾਂਗਾ ਤੇ ਯੂਥ ਵਿੰਗ ਦੀ ਵੀ ਬਹੁਤ ਵੱਡੀ ਟੀਮ ਮੈਂ ਇੱਥੇ ਖੜ੍ਹੀ ਕਰਾਂਗਾ। ਸਾਡੇ ਯੂਥ ਵਿੰਗ ਦੇ ਪ੍ਰਧਾਨ ਨੇ ਅੰਮ੍ਰਿਤਵੀਰ ਸਿੰਘ ਭੱਲ ਮਾਜਰਾ ਜੀ, ਉਹਨਾਂ ਨੂੰ ਇੱਥੇ ਬੁਲਾ ਕੇ ਯੂਥ ਵਿੰਗ ਖੜ੍ਹੀ ਕਰਾਂਗਾ, ਕ੍ਰਾਈਮ ਪੂਰੀ ਯੂਥ ਵਿੰਗ ਦੀ। ਤੇ ਮੈਂ ਸਾਰੇ ਆਪਣੇ ਭਰਾਵਾਂ ਨੂੰ ਨਾਲ ਲੈ ਕੇ ਮਿਹਨਤ, ਦਿਲ ਜਾਨ ਤੋਂ ਮਿਹਨਤ ਕਰਾਂਗਾ ਕਿ ਆਉਣ ਵਾਲੇ 2027 ਦੇ ਵਿੱਚ ਅਸੀਂ ਆਪਣੀ ਪਾਰਟੀ ਦਾ ਕੈਂਡੀਡੇਟ ਖੜ੍ਹਾ ਕਰਕੇ ਤੇ ਉਸ ਨੂੰ ਜਿਤਾ ਸਕੀਏ। ਇੰਨੀ ਕੁ ਮਿਹਨਤ ਅਸੀਂ ਕਰਾਂਗੇ। ਮੇਰੇ ਨਾਲ ਸਾਡੇ ਖੜ੍ਹੇ ਨੇ ਸੁੱਖਾ ਸਿੰਘ ਜੀ ਖੜ੍ਹੇ ਨੇ, ਗੁਰਾਇਆ ਸਾਹਿਬ ਖੜ੍ਹੇ ਨੇ, ਨਿਰਮਲ ਸਿੰਘ ਜੀ ਖੜ੍ਹੇ ਨੇ, ਕੁਲਵੀਰ ਸਿੰਘ ਜੀ ਖੜ੍ਹੇ ਨੇ, ਰਾਜਵਿੰਦਰ ਸਿੰਘ ਜੀ ਖੜ੍ਹੇ ਨੇ, ਸੁਖਚੈਨ ਸਿੰਘ ਜੀ ਖੜ੍ਹੇ ਨੇ। ਇਹ ਸਾਡੀ ਜ਼ਿਲ੍ਹਾ ਟੀਮ ਹੈ। ਇਹ ਸਾਰੇ ਜ਼ਿਲ੍ਹੇ ਦੇ ਅਹੁਦੇਦਾਰ ਨੇ। ਸਾਡੇ ਨਿਰਮਲ ਸਿੰਘ ਜੀ ਕੋਲ ਬਹੁਤ ਵੱਡਾ ਅਹੁਦਾ, ਇਹ ਜ਼ਿਲ੍ਹੇ ਦੇ ਸੀਨੀਅਰ ਮੀਤ ਪ੍ਰਧਾਨ ਨੇ, ਗੁਰਾਇਆ ਸਾਹਿਬ ਸਕੱਤਰ ਨੇ, ਬਾਬਾ ਜੀ ਸਕੱਤਰ ਨੇ ਤੇ ਕੁਲਵੀਰ ਸਿੰਘ ਜੀ ਸਕੱਤਰ ਨੇ। ਸਾਡੀ ਇਹ ਜ਼ਿਲ੍ਹਾ ਦੀ ਟੀਮ ਹੈ ਜਿਨ੍ਹਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਸਾਡੇ ਜ਼ਿਲ੍ਹਾ ਇੰਚਾਰਜ ਸਾਡੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਉਹਨਾਂ ਵੱਲੋਂ ਮੈਨੂੰ ਐਲਾਨ ਕਰਕੇ ਪ੍ਰਧਾਨ ਲਾਇਆ ਗਿਆ ਤੇ ਮੈਂ ਧੰਨਵਾਦ ਕਰਦਾ ਉਹਨਾਂ ਦਾ ਤੇ ਮੈਂ ਉਹਨਾਂ ਨੂੰ ਕੋਈ ਵੀ ਲਾਂਭਾ ਨਹੀਂ ਆਉਣ ਦੇਵਾਂਗਾ। ਦਿਲ ਜਾਨ ਨਾਲ ਮੈਂ ਆਪਣੀ ਸੇਵਾ ਨਿਭਾਵਾਂਗਾ। ਤੇ ਮੈਂ ਹਲਕੇ ਦੇ ਵਸਨੀਕਾਂ ਨੂੰ ਇਹੀ ਕਹਿਣਾ ਚਾਹਾਂਗਾ, ਸਾਰੇ ਵੋਟਰਾਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਇੱਕ ਵਾਰੀ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਓ ਤੇ ਉਹਨਾਂ ਦੇ ਹੱਥ ਮਜ਼ਬੂਤ ਕਰੋ। ਪਿਛਲੇ ਦੋ ਪਲਾਨਾਂ ਦੇ ਵਿੱਚ ਉਹ ਐਮਪੀ ਰਹੇ ਨੇ ਤੇ ਹੁਣ ਉਹਨਾਂ ਨੇ ਜਿਮਨੀ ਚੋਣ ਜਿੱਤ ਕੇ ਵੀ ਭਗਵੰਤ ਮਾਨ ਤੋਂ ਬਾਅਦ ਜਿੰਨਾ ਉਹਨਾਂ ਨੇ ਵਿਕਾਸ ਕੀਤਾ, ਜਿੰਨੇ ਉਹ ਬੋਲੇ ਨੇ, ਜਿਹੜੇ ਬੇਬਾਕ ਹੋ ਕੇ ਉਹ ਸੰਸਦ ਦੇ ਵਿੱਚ ਬੋਲੇ ਨੇ, ਅੱਜ ਤੱਕ ਕੋਈ ਨਹੀਂ ਬੋਲਿਆ। ਜਿਹੜੇ ਮੁੱਦੇ ਉਹ ਚੱਕਦੇ ਨੇ, ਅੱਜ ਤੱਕ ਕਿਸੇ ਨੇ ਉਹ ਮੁੱਦੇ ਨਹੀਂ ਚੱਕੇ, ਚਾਹੇ ਭਗਵੰਤ ਮਾਨ ਵੀ ਹੋਵੇ ਤੇ ਕੋਈ ਵੀ ਹੋਵੇ, ਕਿਸੇ ਨੇ ਅੱਜ ਤੱਕ। ਹਰਸਿਮਰਤ ਕੌਰ ਬਾਦਲ ਸਭ ਤੋਂ ਵੱਧ ਐਮਪੀ ਵਾਰ ਐਮਪੀ ਰਹੇ ਨੇ, ਉਹਨਾਂ ਦੀ ਸਰਕਾਰ ਵੀ ਰਹੀ ਹੈ, ਸੈਂਟਰ ਦੇ ਵਿੱਚ ਵੀ ਮੰਤਰੀ ਵੀ ਰਹੇ ਨੇ, ਉਹਨਾਂ ਨੇ ਅੱਜ ਤੱਕ ਪੰਜਾਬ ਦਾ ਕੋਈ ਇਹੋ ਜਿਹਾ ਮੁੱਦਾ ਨਹੀਂ ਚੱਕਿਆ ਜਿਹੜੇ ਕਿ ਸਿਮਰਨਜੀਤ ਸਿੰਘ ਮਾਨ ਨੇ ਚੱਕੇ ਨੇ। ਪਾਣੀ ਦਾ ਲਾ ਲਓ, ਜਿਹੜੇ ਸਾਡੇ ਨੌਜਵਾਨ ਮਾਰੇ ਜਾਂਦੇ ਨੇ ਏਜੰਸੀਆਂ ਵੱਲੋਂ ਉਹਨਾਂ ਦੇ ਲਾ ਲਓ, ਜਿਵੇਂ ਬਾਹਰਲੇ ਦੇਸ਼ਾਂ ਵਿੱਚ ਨਿੱਜਰ ਤੇ ਸਾਡੇ ਖੰਡਾ ਸਾਹਿਬ ਤੇ ਦੀਪ ਸਿੱਧੂ ਜੀ ਹਰਿਆਣੇ ਦੇ ਵਿੱਚ, ਸਾਡੇ ਮੂਸੇ ਵਾਲੇ ਸਾਹਿਬ ਪੰਜਾਬ ਦੇ ਵਿੱਚ ਜਿਹੜੇ ਇਹਨਾਂ ਦੇ ਕਤਲ ਹੋਏ ਨੇ, ਤੇ ਇਹਨਾਂ ਦੇ ਮੁੱਦੇ ਤੇ ਕਿਸੇ ਨੇ ਨਹੀਂ ਬੋਲਿਆ, ਸਿਮਰਨਜੀਤ ਸਿੰਘ ਮਾਨ ਨੂੰ ਛੱਡ ਕੇ ਕੋਈ ਵੀ ਨਹੀਂ ਬੋਲਿਆ। ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਤੇ ਤੁਸੀਂ ਆਪਣੇ ਪੁੱਤ ਬਚਾਉਣੇ ਨੇ ਤੇ ਜੇ ਨਸ਼ਿਆਂ ਤੋਂ ਬਚਾਉਣੇ ਨੇ, ਜਿਹੜੇ ਮੁਕਾਬਲੇ ਹੁੰਦੇ ਨੇ ਉਹਨਾਂ ਤੋਂ ਬਚਾਉਣੇ ਨੇ, ਤਾਂ ਸਿਮਰਨਜੀਤ ਸਿੰਘ ਮਾਨ ਦੇ ਹੱਥ ਮਜ਼ਬੂਤ ਕਰੋ। ਆਉਣ ਵਾਲੇ 2027 ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਨੂੰ ਜਿਤਾ ਕੇ, ਸਾਡੀ ਪਾਰਟੀ ਨੂੰ ਜਿਤਾ ਕੇ ਸਰਕਾਰ ਦੀ ਬਾਗਡੋਰ ਸੰਭਾਓ। ਜਿਹੜੇ ਕੰਮ ਇਹਨਾਂ ਨੇ ਕੀਤੇ ਨੇ, ਉਸੇ ਤਰ੍ਹਾਂ ਉਸੇ ਤਰੀਕੇ ਨਾਲ ਨਿਰਪੱਖ ਹੋ ਕੇ ਕੰਮ ਸਾਡੀ ਪਾਰਟੀ ਕਰੂਗੀ। ਮੈਂ ਬੇਨਤੀ ਕਰਾਂਗਾ ਕਿ ਪੰਜਾਬ ਵਾਸੀਆਂ ਨੂੰ ਕਿ ਉਹਨਾਂ ਦੇ ਹੱਥ ਮਜ਼ਬੂਤ ਕਰੋ ਤਾਂ ਕਿ ਉਹ ਇਸ ਪੰਜਾਬ ਨੂੰ ਸੋਨੇ ਦੀ ਚਿੜੀ ਦੁਬਾਰਾ ਬਣਾ ਸਕਣ। ਜਿਹੜਾ ਅੱਜ ਤੁਸੀਂ ਦੇਖ ਲਓ, ਭਗਵੰਤ ਮਾਨ ਨੇ ਲੱਖਾਂ ਰੁਪਏ ਦਾ ਜਿਹੜਾ ਕਰਜ਼ਾ ਪੰਜਾਬ ਸਿਰ ਹੋਰ ਚਾੜ੍ਹਤਾ। ਪਹਿਲਾਂ ਸਭ ਤੋਂ ਵੱਧ ਕਰਜ਼ਾ ਜਿਹੜਾ ਬਾਦਲ ਨੇ ਲਿਆ ਸੀ ਤੇ ਉਸ ਤੋਂ ਬਾਅਦ ਭਗਵੰਤ ਮਾਨ ਦਾ ਰਿਕਾਰਡ ਹੈ ਇਹ, ਜਿਹੜਾ ਕਰਜ਼ਾ, ਲੱਖਾਂ ਦਾ ਕਰਜ਼ਾ ਜਿਹੜਾ ਪੰਜਾਬ ਦੇ ਸਿਰ ਭਗਵੰਤ ਮਾਨ ਨੇ ਲੈ ਲਿਆ। ਕਰਜ਼ਾ ਲੈ ਕੇ ਵਿਕਾਸ 1% ਵੀ ਨਹੀਂ ਕੀਤਾ, ਜਹਾਜ਼ਾਂ ਤੇ ਤੇਲਾਂ ਤੇ ਖਰਚ ਕੀਤਾ। ਤੇ ਮੈਂ ਇਹ ਬੇਨਤੀ ਕਰਾਂਗਾ, ਬਸ ਇੰਨੀ ਕੁ ਮੇਰੀ ਬੇਨਤੀ ਹੈ ਪੰਜਾਬ ਵਾਸੀਆਂ ਨੂੰ ਕਿ ਤੁਸੀਂ ਸਿਮਰਨਜੀਤ ਸਿੰਘ ਮਾਨ ਦੀ ਸਰਕਾਰ ਬਣਾ ਕੇ ਹੱਥ ਮਜ਼ਬੂਤ ਕਰੋ, ਤਾਂ ਅੱਗੇ ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਸਰਕਾਰਾਂ ਕੀ ਹੁੰਦੀਆਂ ਨੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਮਾਨ ਪਾਰਟੀ ਤੋਂ ਜੀ, ਸਾਡੀ 2-3 ਦਿਨ ਪਹਿਲਾਂ ਸਾਰੇ ਪਟਿਆਲੇ ਜ਼ਿਲ੍ਹੇ ਦੀ ਮੀਟਿੰਗ ਹੋਈ ਸੀਗੀ ਪਟਿਆਲੇ ਵਿੱਚ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ। ਉਹਦੇ ਵਿੱਚ ਸਾਰੀ ਪਾਰਟੀ ਨੇ ਮਿਲ ਕੇ ਸਲਾਹ ਮਸ਼ਵਰਾ ਕਰਕੇ ਇਹਨੂੰ ਸੁਖਵਿੰਦਰ ਸਿੰਘ ਦਗਾਲ ਨੂੰ ਇੱਥੋਂ ਦਾ ਇੰਚਾਰਜ ਬਣਾਉਣ ਵਾਸਤੇ ਇਹਦੀ ਜ਼ਿੰਮੇਵਾਰੀ ਲਾਈ ਏ। ਅਤੇ ਇਹਦੇ ਵਿੱਚ ਸਾਡੇ ਨਾਲ ਇਹ ਪੁਰਾਣਾ ਵਰਕਰ ਸਾਡੇ ਨਾਲ ਕੰਮ ਕਰਦਾ ਪਾਰਟੀ ਦੇ ਨਾਲ ਰਲ ਕੇ ਸਾਡੇ ਨਾਲ ਇੱਥੇ। ਅਤੇ ਹੁਣ ਸਾਡਾ ਵੀ ਇਹ ਰਲ ਕੇ ਸਾਡੀ ਸਲਾਹ ਵੀ ਇੱਥੋਂ ਦੀ ਮੈਂਬਰਸ਼ਿਪ ਦੀ ਪਰਚੀਆਂ ਕੱਟਣੀਆਂ ਨੇ। ਅਸੀਂ ਪਿੰਡਾਂ ਵਿੱਚ ਜਾ ਕੇ ਇੱਕ ਸਾਡੀ ਡਿਊਟੀ ਲਾਈ ਹੈ ਵੀ ਆਪਣਾ ਵੀ ਜ਼ੋਨ ਬਣਾਉਣੇ ਨੇ ਸੱਤ ਸੱਤ, ਪੰਜ ਪੰਜ ਪਿੰਡਾਂ ਦੇ, ਅਤੇ ਇੱਕ ਸ਼੍ਰੋਮਣੀ ਕਮੇਟੀ ਦੀ ਵੋਟਾਂ ਜਿਹੜੀਆਂ ਨੇ ਉਹਦੇ ਵਾਸਤੇ ਵੀ ਅਸੀਂ ਪਿੰਡਾਂ ਜਾ ਕੇ ਸ਼੍ਰੋਮਣੀ ਕਮੇਟੀ ਦੀ ਵੋਟਾਂ ਵਾਸਤੇ, ਅੱਗੇ ਜਿਹੜੀ 27 ਦੀ ਐਮਐਲਏ ਚੋਣ ਆਉਣੀਆਂ ਨੇ ਉਹਨਾਂ ਵਾਸਤੇ ਸੁਖਵਿੰਦਰ ਸਿੰਘ ਨੂੰ ਇਹੀ ਬੇਨਤੀ ਵੀ ਸਾਰਿਆਂ ਨਾਲ ਰਲ ਕੇ ਅਤੇ ਆਪਾਂ ਸਾਰਿਆਂ ਨੇ ਵੀ ਇਹ ਵੋਟਾਂ ਵਾਸਤੇ ਅਤੇ ਆਪਣੀ ਪਾਰਟੀ ਨੂੰ ਅਗਾਂਹ ਵਧਾਉਣ ਵਾਸਤੇ ਸੰਘਰਸ਼ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਸਮੁੱਚੀ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਦਲ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੱਖ ਲੱਖ ਵਧਾਈ ਦੇਣਾ ਭਾਈ ਸੁਖਵਿੰਦਰ ਸਿੰਘ ਦਗਾਲ ਪੱਤਰਕਾਰ ਨੇ, ਜੋ ਸਮੇਂ-ਸਮੇਂ ਸਿਰ ਸਾਡੀ ਪਾਰਟੀ ਦੀਆਂ ਖਬਰਾਂ ਲਾਉਂਦੇ ਨੇ, ਸਪੋਰਟਰ ਵੀ ਨੇ, ਹਰ ਇੱਕ ਦੁੱਖ ਸੁੱਖ 'ਚ ਪਹੁੰਚਦੇ ਨੇ। ਇਹਨਾਂ ਦੇ ਵਿੱਚ ਇਹ ਬੜੀ ਵੱਡੀ ਖੂਬੀ ਏ, ਜਿੱਥੇ ਘਰ ਦਾ ਆਪਣਾ ਜ਼ਿੰਮੇਵਾਰੀਆਂ ਨਿਭਾਉਂਦੇ ਨੇ, ਉੱਥੇ ਪਾਰਟੀ ਦੀਆਂ ਖਬਰਾਂ ਵੀ ਲਾਉਂਦੇ ਨੇ। ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਏ, ਇਸ ਵਾਸਤੇ ਮੈਂ ਪਾਰਟੀ ਵੱਲੋਂ, ਪੱਤਰਕਾਰ ਭਾਈਚਾਰੇ ਵੱਲੋਂ, ਸਾਰਿਆਂ ਵੱਲੋਂ ਮੈਂ ਵਧਾਈ ਦਿੰਦਾ। ਤੇ ਦੂਜੀ ਮੇਰੀ ਬੇਨਤੀ ਏ ਵੀ ਭਾਈ ਜਿਹੜਾ ਇਹ ਬੇਅਦਬੀਆਂ ਦਾ ਦੌਰ ਏ, ਬੜੇ ਲੰਬੇ ਸਿਰ 'ਚੋਂ ਵਧਿਆ ਏ। 9 ਮਹੀਨੇ ਹੋ ਗਏ ਨੇ ਭਾਈ ਗੁਰਜੀਤ ਸਿੰਘ ਜੀ ਜਿਹੜੇ ਟਾਵਰ ਤੇ ਚੜ੍ਹ ਕੇ ਬੈਠੇ ਨੇ, ਤੇ ਉਹਨਾਂ ਦੇ ਵੇਖੋ ਇਹ ਸਾਡੀਆਂ ਸਰਕਾਰਾਂ ਦੀ ਕਿੱਡੀ ਨਲਾਇਕੀ ਏ, ਇੱਕ ਸਿੱਖ ਦੀ ਗੱਲ ਨਹੀਂ ਸੁਣੀ ਜਾ ਰਹੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਵਰਗੇ ਸੱਚੇ ਸੁੱਚੇ ਪੰਜਾਬ ਦੇ ਮੁੱਖ ਮੰਤਰੀ ਹੋਣ। ਤੇ ਉਹ ਵੇਖੋ ਬੜਾ ਔਖਾ ਹੈ, ਪਹਿਲਾਂ ਸਿਆਲ ਕੱਟਿਆ ਤੇ ਹੁਣ ਗਰਮੀਆਂ 'ਚ ਉੱਤੇ ਨੂੰ ਜੀ। ਪਹਿਲਾਂ ਵੀ ਇਹਨਾਂ ਤੋਂ ਬਹੁਤ ਉਮੀਦਾਂ ਨੇ। ਇਹ ਤਨ ਮਨ ਧਨ ਨਾਲ ਸਾਰੀਆਂ ਜ਼ਿੰਮੇਵਾਰੀ ਲੈ ਕੇ ਕੋਈ ਵੀ ਕੰਮ ਹੈ, ਵਰਕਰਾਂ ਨੂੰ ਫੋਨ ਕਰਨਾ, ਮੀਟਿੰਗਾਂ ਕਰਾਉਣੀਆਂ, ਪਿੰਡਾਂ ਦੇ ਵਿੱਚ ਜਾਣਾ। ਪਿੱਛੇ ਜਿਹੇ ਸਰਦਾਰ ਮਹਿੰਦਰਪਾਲ ਸਿੰਘ ਜੀ ਪਟਿਆਲੇ ਤੋਂ ਐਮਪੀ ਦੀ ਚੋਣ ਲੜੇ ਸਨ, ਸਭ ਤੋਂ ਵੱਧ ਇਹਨਾਂ ਨੇ, ਗੁਰਾਇਆ ਸਾਹਿਬ ਨੇ, ਨਿਰਮਲ ਸਿੰਘ ਨੇ, ਕੁਲਬੀਰ ਸਿੰਘ ਨੇ, ਇਹਨਾਂ ਨੇ ਬੜਾ ਵੱਡਾ ਸਹਿਯੋਗ ਦਿੱਤਾ ਹੈ। ਪਹਿਲਾਂ ਵੀ ਇਹ ਅੱਜ ਕੋਈ ਇਸ ਗੱਲ ਦੀ ਸਾਨੂੰ ਨਵੀਂ ਗੱਲ ਨਹੀਂ ਵੀ ਇਹ ਪਹਿਲੇ ਦਿਨੋਂ ਹੀ ਪਾਰਟੀ ਨੂੰ ਜ਼ਿੰਮੇਵਾਰੀ ਨਾਲ ਇਹ ਆਪਣਾ ਕੰਮ ਕਰਦੇ ਨੇ।
ਲੱਖ ਲੱਖ ਵਧਾਈ ਦਿੰਦੇ ਹਾਂ ਤੇ ਪੱਤਰਕਾਰਾਂ ਨੂੰ ਵਧਾਈ ਦਿੰਦੇ ਹਾਂ, ਸਭ ਤੋਂ ਪਹਿਲਾਂ ਜਿਹੜੇ ਟਾਈਮ ਕੱਢ ਕੇ ਆਏ ਨੇ। ਆਹੀ ਕਹਿੰਦੇ ਵੀ ਵੱਧ ਤੋਂ ਵੱਧ ਕੰਮ ਕਰੇ।
ਕੀ ਨਾਂ ਹੈ ਜੀ ਆਪਣਾ?
ਕੁਲਵੀਰ ਸਿੰਘ ਜੀ।
ਠੀਕ ਹੈ, ਅੱਜ ਸੁਖਵਿੰਦਰ ਸਿੰਘ ਦਗਾਲ ਨੂੰ ਤੁਹਾਡੀ ਪਾਰਟੀ ਵੱਲੋਂ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਤੈਨੂੰ ਮੁਬਾਰਕਾਂ ਦਿੰਦੇ ਜੀ, ਬਹੁਤ ਬਹੁਤ ਵਧਾਈਆਂ। ਸਾਡੇ ਤੋਂ ਪਹਿਲਾਂ ਜੁੜੇ ਹੋਏ ਨੇ, ਅਸੀਂ ਬਾਅਦ ਜੁੜੇ ਇਹਨਾਂ ਦੇ। ਪੂਰੀ ਤਨਦੇਹੀ ਨਾਲ ਕੰਮ ਕਰਦੇ ਨੇ। ਕੋਈ
ਤੁਸੀਂ ਇਹਨਾਂ ਦਾ ਮਤਲਬ ਮੋਢੇ ਨਾਲ ਮੋਢਾ ਜੋੜ ਕੇ ਪੂਰਾ ਸਾਥ
ਹਾਂ ਜੀ, ਪੂਰਾ ਸਾਥ। ਜਦੋਂ ਦੇ ਅਸੀਂ ਜੁੜੇ ਹਾਂ, ਮੈਂ 1 ਸਾਲ ਤੋਂ ਜੁੜਿਆ ਹੋਇਆ ਇਹਨਾਂ ਨਾਲ। 1 ਸਾਲ ਤੋਂ ਆਪਾਂ ਇਹਨਾਂ ਦੇ ਨਾਲ ਹੀ ਹਾਂ। ਆਪਾਂ ਕਦੇ ਕਿਸੇ ਵੀ ਉਸ 'ਚ ਪਿੱਛੇ ਨਹੀਂ ਇਹਨਾਂ ਨੂੰ ਹਟਦੇ। ਜਿੰਨਾ ਵੀ ਸਹਿਯੋਗ ਹੋਗਾ ਸਹਿਯੋਗ ਦੇਵਾਂਗੇ। ਇਹਨਾਂ ਨੂੰ ਵਧਾਈਆਂ ਦਿੰਦੇ ਹਾਂ। ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।